ਫਿਰ ਨਾ ਭਰਾਵੋ, ਬੀਬੀ ਨੇ ਡਰਾਮਾ ਬੜਾ ਵਧੀਆ ਰਚਿਆ, ਅਖੇ ਮੇਰੇ ਪੱਟ 'ਚ ਗੋਲੀ ਵੱਜ ਗਈ, ਹਾਏ ਮੰਮੀਏ ਮਰਾਤਾ। ਉਹਨੇ ਇੱਕ ਇੰਟਰਵਿਊ 'ਚ ਇਹ ਵੀ ਕਿਹਾ ਭਈ ਮੇਰੇ ਤਾਂ ਇੱਕ ਕੁੜੀ ਨਾਲ ਚੱਕਰ ਵੀ ਸੀ, ਮੇਰੇ ਤਾਂ ਦੋ ਕੁੜੀਆਂ ਨਾਲ ਚੱਕਰ ਸੀਗੇ। ਉਹਨੇ ਤਾਂ ਪਤੰਦਰ ਨੇ ਸਾਰਾ ਕੁਝ ਦੱਸਿਆ, ਕਿਉਂਕਿ ਤੈਨੂੰ ਪਤਾ ਕਿ ਉਹ ਜਬਲੀਆਂ ਮਾਰਨੋਂ ਨਹੀਂ ਹਟਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਬਈ ਮੈਂ ਵੀਡੀਓ ਪਾਉਣੀ ਨਹੀਂ ਸੀ ਇਸ ਮੁੱਦੇ ਤੇ, ਪਰ ਮੈਂ ਮਜਬੂਰ ਹੋ ਕੇ ਵੀਡੀਓ ਪਾ ਰਿਹਾ, ਕਿਉਂਕਿ ਰਾਤ ਦੋ ਕੁ ਬੀਬੀਆਂ ਨੇ ਫੋਨ ਕਰਕੇ ਮੇਰੀ ਬੜੀ ਜਾਨ ਖਾਧੀ। ਉਹ ਬੀਬੀਆਂ ਕਹਿੰਦੀਆਂ ਵੀ ਜਿਹੜੀ ਤੂੰ ਬਾਬੇ ਖੇੜੀ ਵਾਲੇ ਤੇ ਵੀਡੀਓ ਪਾਈ ਸੀ, ਤੂੰ ਲਿਖਤਾ ਕਿ ਬੀਬੀ ਦੇ ਪੰਜ ਵਿਆਹ ਹੋਏ ਆ, ਬੀਬੀ ਦਾ ਤਾਂ ਸਿਰਫ ਇੱਕ ਵਿਆਹ ਹੋਇਆ। ਬੜੀ ਰਾਤ ਜਿੱਦਬਾਜ਼ੀ ਕੀਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦਿਨ ਚੜ੍ਹਨ ਦਿਓ। ਜਦੋਂ ਬਈ ਹੁਣ ਦਿਨ ਚੜ੍ਹਿਆ, ਉਹ ਬੀਬੀਆਂ ਬਲੌਕ ਕਰ ਗਈਆਂ ਮੈਨੂੰ, ਆਪਦੀ ਆਈਡੀ ਤੋਂ ਮੈਨੂੰ ਬਲੌਕ ਕਰ ਗਈਆਂ, ਹੁਣ ਉਹ ਲੱਭਦੀਆਂ ਨਹੀਂ ਕਿੱਥੇ ਆ। ਪਹਿਲੀ ਗੱਲ, ਬੀਬੀ ਦਾ ਇੰਟਰਵਿਊ ਵੀ ਹੋਇਆ ਪ੍ਰੋ ਪੰਜਾਬ ਤੇ, ਹਨਾ? ਉਹ ਇੰਟਰਵਿਊ ਸਾਰੇ ਭਰਾਵਾਂ ਨੇ ਸੁਣਿਆ ਵੀ ਹੋਊਗਾ ਤੇ ਦੇਖਿਆ ਵੀ ਹੋਊਗਾ। ਤੇ ਬੀਬੀ ਵੀ ਕਹਿੰਦੀ ਵੀ ਜਿਹਨੇ ਮੈਨੂੰ ਸਵਾਲ ਕਰਨਾ ਸਿੱਧਾ ਸਵਾਲ ਕਰੇ, ਬਾਬੇ ਖੇੜੀ ਵਾਲੇ ਦੀ ਸੱਸ ਕਹਿੰਦੀ ਆ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਬਾਬਾ ਖੇੜੀ ਵਾਲਾ ਹਨਾ, ਉਹ ਕੋਈ ਮੇਰੇ ਮਾਮੇ ਦਾ ਪੁੱਤ ਤਾਂ ਹੈ ਨਹੀਂਗਾ। ਮੈਂ ਗੱਲ ਉਹ ਕੀਤੀ ਹੈ ਜਿਹੜੀ ਸੱਚੀ ਗੱਲ ਸੀਗੀ। ਪਹਿਲੀ ਗੱਲ ਇਹ ਆ ਕਿ ਬਾਬੇ ਖੇੜੀ ਵਾਲੇ ਦੀ ਸੱਸ ਨੇ ਇਹ ਗੱਲ ਕਹੀ ਕਿ ਮੇਰੇ ਪੱਟ ਦੇ ਵਿੱਚ ਗੋਲੀ ਵੱਜ ਗਈ ਆ। ਬੀਬੀ ਜੀ, ਮੈਂ ਤੁਹਾਨੂੰ ਸਤਿਕਾਰ ਦੇ ਨਾਲ ਪੁੱਛਣਾ ਚਾਹੁੰਦਾ ਵੀ ਤੁਹਾਡਾ ਪੱਟ ਸਟੀਲ ਦਾ ਜਾਂ ਤੁਸੀਂ ਪੱਟ ਤੇ ਲੋਹੇ ਦੀ ਚਾਦਰ ਲਵਾਈ ਆ? ਵੀ ਇੱਕ ਦਿਨ ਪਹਿਲਾਂ ਤੁਹਾਡੇ ਪੱਟ 'ਚ ਗੋਲੀ ਵੱਜਦੀ ਆ, ਦੂਜੇ ਦਿਨ ਤੁਸੀਂ ਘਰੇ ਛੁੱਟੀ ਲੈ ਕੇ ਵੀ ਆ ਜਾਂਦੇ ਜੇ। ਕਮਾਲ ਦੀ ਗੱਲ ਆ ਯਾਰ, ਜਨਾਨੀ ਦੇ ਪੱਟ 'ਚ ਗੋਲੀ ਵੱਜੀ ਹੋਵੇ, ਜਨਾਨੀ ਤਾਂ 4 ਦਿਨ ਸਦਮੇ 'ਚੋਂ ਨਹੀਂ ਉੱਠਦੀ ਬਈ। ਇਹ ਬੀਬੀ ਨੇ 1 ਮਿੰਟ ਲਈ ਵੀ ਇਸ ਬੀਬੀ ਨੇ ਜ਼ਬਾਨ ਆਪਦੀ ਮੂੰਹ ਦੇ ਵਿੱਚ ਨਹੀਂ ਪਾਈ। ਫਿਰ ਤੁਸੀਂ ਇੱਕ ਗੱਲ ਹੋਰ ਨੋਟ ਕਰਿਓ, ਬੀਬੀ ਪ੍ਰੋ ਪੰਜਾਬ ਵਾਲਿਆਂ ਨਾਲ ਆਪਦਾ ਇੰਟਰਵਿਊ ਕਰ ਰਹੀ ਆ, ਲੰਮੇ ਪਈ ਆ ਟੇਢੀ ਹੋ ਕੇ, ਤੇ ਉਹਦੀਆਂ ਲੱਤਾਂ ਦੀ ਮੂਵਮੈਂਟ ਦੇਖੋ ਕਿਵੇਂ ਉਹ ਲੱਤਾਂ ਕਦੇ ਤਾਂਹ ਕਰਦੀ ਹੈ, ਕਦੇ ਇੱਧਰ ਨੂੰ ਲੱਤ ਕਰਦੀ, ਕਦੇ ਐਂ ਨੂੰ ਲੱਤ ਕਰਦੀ, ਲੱਤਾਂ ਹਿਲਾ ਰਹੀ ਆ। ਭਰਾਵੋ, ਜਿਹੜੇ ਇਹਦੇ ਦੋ ਚਾਰ ਸਮਰਥਕ ਬਣੇ ਫਿਰਦੇ ਹੋ, ਉਹ ਬਈ ਆਹ ਵੀਡੀਓ ਦੇਖ ਕੇ ਐਂ ਦੱਸਿਓ ਵੀ ਜੇ ਬੰਦੇ ਦੇ ਪੱਟ 'ਚ ਗੋਲੀ ਵੱਜੀ ਹੋਵੇ ਤਾਂ ਬੰਦਾ ਲੱਤਾਂ ਐਂ ਹਿਲਾ ਲੈਂਦਾ ਯਾਰ? ਮੇਰੇ ਇੱਕ ਯਾਰ ਬੇਲੀ ਦੇ ਜ਼ਮੀਨ ਦਾ ਰੌਲਾ ਸੀ, ਉਹਦੇ ਪੱਟ 'ਚ ਗੋਲੀ ਵੱਜੀ ਸੀਗੀ, ਉਹਦਾ ਮਹੀਨਾ ਪਤੰਦਰ ਵਾਕਰ ਲੈ ਕੇ ਤੁਰਦਾ ਰਿਹਾ, ਉਹਨੂੰ ਪੈਪ ਲੱਗੀ ਰਹੀ, ਉਹ ਉੱਠ ਕੇ ਬਾਥਰੂਮ ਕਰਨ ਜੋਗਾ ਨਹੀਂ ਸੀਗਾ। ਇਹ ਬੀਬੀ ਐਂ ਲੰਮੇ ਪੈ ਕੇ ਟੇਢੀ ਦੇ ਨਾਲੇ ਲੱਤਾਂ ਹਿਲਾਈ ਜਾਂਦੀ ਹੈ, ਨਾਲੇ ਆਪਦੀ ਇੰਟਰਵਿਊ ਦੇਈ ਜਾਂਦੀ ਹੈ। ਫਿਰ ਦੇਖੋ ਬੀਬੀ ਨੇ ਕਿੱਡੀ ਸੋਹਣੀ ਗੱਲ ਕੀਤੀ, ਬੀਬੀ ਨੂੰ ਮੈਡਲ ਪਾਉਣੇ ਚਾਹੀਦੇ ਆ ਇਸ ਗੱਲ ਤੇ। ਬੀਬੀ ਨੇ ਗੁਰੂ ਦਾ ਅੰਮ੍ਰਿਤ ਛਕਿਆ ਹੋਇਆ, ਬਾਣਾ ਪਾਇਆ ਹੋਇਆ। ਬੀਬੀ ਪਤਾ ਇੱਕ ਇੰਟਰਵਿਊ 'ਚ ਕੀ ਕਹਿੰਦੀ ਪਈ ਆ? ਅਖੇ ਬਾਬੇ ਨੇ ਨਾ ਦਮਦਾਰ ਜਨਾਨੀਆਂ ਹੰਢਾਈਆਂ ਨੇ, ਇਹਨੂੰ ਮੇਰੀ ਧੀ ਸੁੱਕੀ ਜਿਹੀ ਕਿੱਥੇ ਚੰਗੀ ਲੱਗਦੀ ਆ, ਪਤਲੋ ਜਿਹੀ। ਕਹਿੰਦੀ ਇਹਨੂੰ ਮੇਰੀ ਧੀ ਤਾਂ ਆਪੇ ਮੁੰਡਿਆਂ ਵਰਗੀ ਲੱਗਣੀ ਆ, ਇਸ ਬੰਦੇ ਨੂੰ ਮੇਰੀ ਧੀ ਦੇ ਵਿੱਚੋਂ ਫੀਲਿੰਗ ਕੀ ਆਉਣੀ ਆ, ਜਿਹਨੇ ਦਮਦਾਰ ਜਨਾਨੀਆਂ ਹੰਢਾਈਆਂ ਹੋਣ। ਬੀਬੀ ਜੀ, ਤੁਸੀਂ ਮੈਨੂੰ ਮਾੜਾ ਜਿਹਾ ਐਂ ਦੱਸਿਓ ਵੀ ਤੁਹਾਨੂੰ ਪਤਾ ਵੀ ਦਮਦਾਰ ਜਨਾਨੀਆਂ ਕਿਹੋ ਜਿਹੀਆਂ ਹੁੰਦੀਆਂ ਨੇ ਤੇ ਕਿਵੇਂ ਹੰਢਾਈਆਂ ਜਾਂਦੀਆਂ ਨੇ? ਮਾੜੀ ਮੋਟੀ ਸ਼ਰਮ ਕਰੋ, ਤੁਸੀਂ ਗੁਰੂ ਦਾ ਬਾਣਾ ਪਾਇਆ। ਫਿਰ ਬੀਬੀ ਅੱਗੇ ਕਹਿੰਦੀ ਪਈ ਆ, ਅਖੇ ਜੀ ਇਹ ਤਾਂ ਨਸ਼ੇੜੀ ਆ।
ਬੀਬੀ ਜੀ, ਤੁਹਾਡੀ ਧੀ ਪਤਾ ਕੀ ਕਹਿੰਦੀ ਸੀ ਉਦੋਂ? ਅਖੇ ਮੈਂ ਤਾਂ ਅਫੀਮ ਵਾਲੀ ਡੱਬੀ ਪਰਸ 'ਚ ਪਾ ਕੇ ਰੱਖਿਆ ਕਰੂੰਗੀ ਆਪਦੇ ਘਰ ਵਾਲੇ ਦੇ ਖਾਣ ਵਾਸਤੇ। ਉਦੋਂ ਤੁਹਾਡੀ ਧੀ ਵੀ ਇਹ ਗੱਲ ਕਹਿ ਰਹੀ ਆ ਕਿ ਮੈਂ ਤਾਂ ਪਰਸ 'ਚ ਪਾ ਕੇ ਰੱਖੂੰਗੀ ਅਫੀਮ ਵਾਲੀ ਡੱਬੀ, ਮੈਂ ਤਾਂ ਸ਼ੇਰ ਦੀ ਸ਼ੇਰਨੀ ਆ। ਤੇ ਹੁਣ ਫਿਰ ਕੀ ਹੋ ਗਿਆ ਸ਼ੇਰਨੀ ਨੂੰ ਬੀਬੀ ਜੀ, ਦੱਸਿਓ ਮਾੜਾ ਜਿਹਾ ਮੈਨੂੰ। ਉਦੋਂ ਬੀਬੀ ਜੀ ਤੁਸੀਂ ਵੀ ਇਹ ਗੱਲ ਕਹਿੰਦੇ ਸੀਗੇ ਵੀ ਰਵਾਇਤੀ ਨਸ਼ੇ ਚੱਲਣੇ ਚਾਹੀਦੇ ਨੇ, ਅਫੀਮ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ, ਬੇਬੀ ਸੈਂਟਰਾਂ 'ਚ ਸੀਮਨ ਭਈਆਂ ਦੇ ਆਏ ਪਏ ਆ। ਤੇ ਫਿਰ ਹੁਣ ਬੀਬੀ ਕੀ ਹੋ ਗਿਆ? ਤੁਹਾਡਾ ਜਵਾਈ ਹੁਣ ਰਵਾਇਤੀ ਨਸ਼ੇ ਹੀ ਖਾਣ ਡਿਆ, ਅਫੀਮ ਹੀ ਖਾਣ ਡਿਆ, ਫਿਰ ਹੁਣ ਉਹ ਨਸ਼ੇੜੀ ਬਣ ਗਿਆ। ਕਮਾਲ ਦੀ ਗੱਲ ਆ ਬੀਬੀ ਜੀ, ਕੋਈ ਮਾੜਾ ਮੋਟਾ ਸਟੈਂਡ ਤੇ ਰਹੋ। ਕੀ ਗੱਲ ਹੋ ਗਈ ਜੇ ਐਂ ਘਬਰਾਏ ਫਿਰਦੇ ਜੀ? ਕਮਾਲ ਦੀ ਗੱਲ ਤੁਹਾਡੇ ਵਾਲੀ। ਫਿਰ ਨਾ ਭਰਾਵੋ, ਬੀਬੀ ਨੇ ਡਰਾਮਾ ਬੜਾ ਵਧੀਆ ਰਚਿਆ, ਅਖੇ ਮੇਰੇ ਪੱਟ 'ਚ ਗੋਲੀ ਵੱਜ ਗਈ, ਹਾਏ ਮੰਮੀਏ ਮਰਾਤਾ। ਤੇ ਫਿਰ ਬੀਬੀ ਜੀ, ਡਰਾਮਾ ਤੁਸੀਂ ਅੱਧ ਵਿਚਕਾਰ ਹੀ ਖਤਮ ਕਰਤਾ, ਤੁਹਾਡਾ ਡਰਾਮਾ ਫੇਲ ਬੜੀ ਛੇਤੀ ਹੋ ਗਿਆ, ਕਿਉਂਕਿ ਤੁਸੀਂ ਫਿਰ ਘੱਟੋ ਘੱਟ 15 ਦਿਨ ਤਾਂ ਹਸਪੀਟਲ 'ਚ ਰਹਿੰਦੇ, ਕਮ ਸੇ ਕਮ ਕੋਈ ਲੱਤ ਤੇ ਮਾੜਾ ਜਿਹਾ ਉਹ ਪੂਰਾ ਤਾਂ ਕਰਦੇ ਡਰਾਮੇ ਨੂੰ। ਤੁਸੀਂ ਤਾਂ ਐਂ ਆਰਾਮ ਨਾਲ ਇੰਟਰਵਿਊ ਦੇ ਰਹੇ ਹੋ, ਲੱਤਾਂ ਦੀ ਮੂਵਮੈਂਟ ਐ ਹਿਲਾ ਰਹੇ ਹੋ ਲੱਤਾਂ ਵਾਰ-ਵਾਰ। ਬੀਬੀ ਜੀ, ਡਰਾਮਾ ਫੇਲ ਹੋ ਗਿਆ ਪੱਟ 'ਚ ਗੋਲੀ ਵੱਜਣ ਵਾਲਾ। ਤੇ ਜਾਂ ਫਿਰ ਕੋਈ ਪੱਟ ਹੀ ਸਟੀਲੀ ਕਰਾ ਲਿਆ ਤੁਸੀਂ ਵੀ ਪੱਟ 'ਚ ਗੋਲੀ ਵੱਜੀ ਤੇ ਪਛਾਂਹ ਮੁੜ ਗਈ ਹੋਵੇ ਕਿਤੇ, ਹਨਾ? ਕਮਾਲ ਦੀ ਗੱਲ ਆ। ਜਦੋਂ ਸਾਰੇ ਪੰਜਾਬ ਨੂੰ ਪਤਾ ਵੀ ਖੇੜੀ ਵਾਲਾ ਅਫੀਮ ਖਾਂਦਾ, ਉਹਨੇ ਇੱਕ ਇੰਟਰਵਿਊ 'ਚ ਇਹ ਵੀ ਕਿਹਾ ਭਈ ਮੇਰੇ ਤਾਂ ਇੱਕ ਕੁੜੀ ਨਾਲ ਚੱਕਰ ਵੀ ਸੀ, ਮੇਰੇ ਤਾਂ ਦੋ ਕੁੜੀਆਂ ਨਾਲ ਚੱਕਰ ਸੀਗੇ। ਉਹਨੇ ਤਾਂ ਪਤੰਦਰ ਨੇ ਸਾਰਾ ਕੁਝ ਦੱਸਿਆ, ਕਿਉਂਕਿ ਉਹ ਤੈਨੂੰ ਪਤਾ ਕਿ ਉਹ ਜਬਲੀਆਂ ਮਾਰਨੋਂ ਨਹੀਂ ਹਟਦਾ, ਉਹਨੇ ਜਬਲੀਆਂ ਮਾਰਨੀਆਂ ਹੁੰਦੀਆਂ ਨੇ ਹਰੇਕ ਇੰਟਰਵਿਊ 'ਚ। ਉਹ ਤਾਂ ਜਬਲੀਆਂ ਪਹਿਲਾਂ ਹੀ ਮਾਰਦਾ ਸੀ ਵੀ ਬਾਈ ਮੈਨੂੰ ਪਿਆਰ ਵੀ ਹੋਇਆ ਸੀ, ਮੇਰੇ ਇੱਕ ਦੋ ਕੁੜੀਆਂ ਨਾਲ ਰਿਲੇਸ਼ਨ ਵੀ ਸੀਗੇ, ਮੈਂ ਅਫੀਮ ਵੀ ਖਾਂਦਾ ਸੀਗਾ। ਪਤਾ ਗੱਲ ਕੀ ਸੀ ਬੀਬੀ, ਤੂੰ ਕਿਉਂ ਰਿਸ਼ਤਾ ਕੀਤਾ? ਤੈਨੂੰ ਵੀ ਪਤਾ ਕਿ ਬਾਬਾ ਖੇੜੀ ਵਾਲਾ 30-32 ਸਾਲਾਂ ਦਾ ਬੰਦਾ ਉਹ। ਚਲ ਮੈਂ ਬਾਬਾ ਕਹੀ ਜਾਣਾ, ਚਲ ਖੇੜੀ ਵਾਲਾ ਕੋਲ ਬਾਬਾ ਦਾ ਕਾਹਦਾ ਉਹ, ਵੀ ਖੇੜੀ ਵਾਲਾ 30-32 ਸਾਲਾਂ ਦਾ, ਤੇਰੀ ਧੀ ਅਜੇ ਸਾਰੀ 19-20 ਸਾਲਾਂ ਦੀ। ਤੈਨੂੰ ਦੱਸਿਆ ਨਹੀਂ ਤੂੰ, ਉਮਰ ਦਾ ਫਰਕ ਨਹੀਂ ਦੱਸਿਆ ਵੀ ਕਿੰਨੀ ਉਮਰ ਆ ਉਹਦੀ? ਗੱਲ ਪਤਾ ਕੀ ਸੀ? ਤੈਨੂੰ ਦੀਂਹਦਾ ਸੀ ਉਹਦਾ ਆਸ਼ਰਮ, ਵੀ ਆਸ਼ਰਮ 'ਚ ਲੋਕਾਂ ਦਾ ਆਉਂਦਾ ਫੰਡ, ਅਸੀਂ ਸਾਰਾ ਟੱਬਰ ਖਾਵਾਂਗੇ ਨਾਲੇ ਫੰਡ ਤੇ ਨਾਲੇ ਕਰਾਂਗੇ ਸਰਦਾਰੀ, ਹੌਲੀ ਹੌਲੀ ਕਰਾਂਗੇ ਆਸ਼ਰਮ ਤੇ ਕਬਜ਼ਾ, ਸਾਰੀ ਉਮਰ ਦੀ ਬਣ ਜੂਗੀ ਰੋਟੀ, ਮੇਰੀ ਧੀ ਲਾ ਲੂਗੀ ਖੇੜੀ ਵੱਲ ਨੂੰ ਪਿੱਛੇ। ਓਏ ਉਹ ਵੀ ਅੱਗੋਂ ਸੱਤ ਪੱਤਨਾਂ ਦਾ ਤਾਰੂ, ਉਹ ਕਿਹੜਾ ਘੱਟ ਅੱਗੋਂ, ਉਹ ਵੀ ਨੇ ਵੀ ਸੱਤ ਪੱਤਨ ਤਰੇ ਆ। ਤੇ ਤਾਰੂ ਸੁੱਖ ਨਾਲ ਬੀਬੀ ਬਥੇਰੀ, ਬੀਬੀ ਵੀ ਸੁੱਖ ਨਾਲ ਵਾਧੂ ਫੱਫੇ ਕੁੱਟ ਲੈਂਦੀ ਆ। ਫਿਰ ਬੀਬੀ ਇੱਕ ਇੰਟਰਵਿਊ 'ਚ ਕਹਿਣ ਡਈ ਬੜਾ ਹੁੱਬ ਕੇ, ਯਾਰ ਸਹੁੰ ਲੱਗੇ ਨਾ, ਮੇਰੇ ਕੋਲ ਜੇ ਹਾਰ ਹੋਵੇ ਤਾਂ ਮੈਂ ਬੀਬੀ ਦੇ ਗਲ 'ਚ ਹਾਰ ਪਾ ਦਿਆਂ। ਬੀਬੀ ਕਹਿੰਦੀ ਅਖੇ ਮੇਰੇ ਤਿੰਨ ਵਿਆਹ ਹੋਏ ਆ, ਮੇਰੇ ਪੰਜ ਥੋੜ੍ਹੀ ਵਿਆਹ ਹੋਏ ਆ। ਵੀ ਕਮਾਲ ਦੀ ਗੱਲ ਆ ਬੀਬੀ ਜੀ, ਤਿੰਨ ਵਿਆਹ ਥੋੜ੍ਹੇ ਆ? ਅੱਜ ਕੱਲ੍ਹ ਤਾਂ ਲੋਕਾਂ ਦਾ ਇੱਕ ਵਿਆਹ ਨਹੀਂ ਹੋਣ ਡਿਆ, ਤੁਸੀਂ ਤਿੰਨ ਕਰਾ ਲਏ। ਤੁਹਾਨੂੰ ਤਾਂ ਸਨਮਾਨਿਤ ਕਰਨਾ ਚਾਹੀਦਾ। ਜਿਹੜੀਆਂ ਜਥੇਬੰਦੀਆਂ ਤੁਸੀਂ ਮੈਂਬਰ ਬਣੇ ਜੇ, ਉਹ ਵੀ ਤੁਹਾਨੂੰ ਸਨਮਾਨਿਤ ਕਰਨ, ਤੁਹਾਨੂੰ ਹਾਰ ਪਾਉਣ ਵੀ ਤੁਸੀਂ ਤਿੰਨ ਵਿਆਹ ਕਰਾਏ ਆ। ਫਿਰ ਬੀਬੀ ਇੰਟਰਵਿਊ 'ਚ ਕੀ ਕਹਿ ਰਹੀ ਆ? ਮੇਰਾ ਪਹਿਲਾ ਵਿਆਹ ਸਿਰਫ 22 ਦਿਨ ਚੱਲਿਆ। ਵਾਹ ਬੀਬੀਏ ਤੇਰੇ, ਦਿਲ ਖੁਸ਼ ਕਰਤਾ ਗੱਲ ਤੇਰੀ ਨੇ ਕਿ ਤੇਰਾ ਪਹਿਲਾ ਵਿਆਹ ਸਿਰਫ 22 ਦਿਨ ਹੀ ਚੱਲਿਆ, ਕੀ ਗੱਲ ਹੋ ਗਈ ਸੀਗੀ? ਬੀਬੀ ਕਹਿੰਦੀ ਉਹ ਵੀ ਖੇੜੀ ਵਾਲੇ ਵਰਗਾ ਮਲੰਗ ਸੀ। ਬੀਬੀ ਜੀ, ਇਹ ਦੱਸੋ, ਸਹੀ ਦੱਸਿਆ ਜੇ ਸਹੁੰ ਖਾ ਕੇ, ਵੀ ਤਲਾਕ ਤੁਸੀਂ ਦਿੱਤਾ ਜਾਂ ਤੁਹਾਨੂੰ ਉਹਨਾਂ ਨੇ ਘਰੋਂ ਕੱਢਿਆ, ਬਈ ਤੂੰ ਘਰੋਂ ਨਿਕਲ, ਤੇਰੇ ਲੱਛਣ ਨਹੀਂ ਸਹੀ ਹੈਗੇ? ਫਿਰ ਤੂੰ ਦੂਜਾ ਵਿਆਹ ਕਰਾਇਆ, ਫਿਰ ਤੂੰ ਤੀਜਾ ਵਿਆਹ ਕਰਾਇਆ। ਕਮਾਲ ਦੀ ਗੱਲ ਆ। ਅਖੇ ਵਿਧਵਾ ਨੂੰ ਤਾਂ ਲੋਕੀ ਜੀਣ ਨਹੀਂ ਦਿੰਦੇ। ਬੀਬੀ ਜੀ, ਮੈਂ ਇੱਕ ਗੱਲ ਨੌਲੇਜ ਵਾਸਤੇ ਦੱਸ ਦਿਆਂ, ਜਿਹੜੀਆਂ ਤੁਹਾਡੀਆਂ ਦੋ ਤਿੰਨ ਸਪੋਰਟਰਾਂ ਨੇ, ਮੈਂ ਉਹਨਾਂ ਨੂੰ ਵੀ ਦੱਸ ਦਿਆਂ। ਬਾਈ ਜੀ, ਔਰਤ ਦੇ ਵਿੱਚ ਜੁਰਤ ਹੋਵੇ ਨਾ, ਜੁਰਤ ਹੋਵੇ, ਮੈਂ ਗੱਲ ਗਰੰਟੀ ਨਾਲ ਕਹਿਣਾ ਕਿ ਔਰਤ ਦੀ ਸਹਿਮਤੀ ਤੋਂ ਬਿਨਾ ਬੰਦੇ ਦੀ ਔਕਾਤ ਕੀ ਆ ਕਿ ਔਰਤ ਨੂੰ ਓਏ ਵੀ ਕਹਿ ਜੇ, ਔਰਤ ਵੱਲ ਝਾਕ ਵੀ ਜਾਵੇ, ਬੰਦੇ ਦੀ ਔਕਾਤ ਨਹੀਂ ਹੈਗੀ ਜਿੰਨਾ ਚਿਰ ਔਰਤ ਦੀ ਸਹਿਮਤੀ ਨਾ ਹੋਵੇ। ਪਹਿਲਾਂ ਕੁਝ ਕੁ ਔਰਤਾਂ ਸਾਰਾ ਕੁਝ ਸਹਿਮਤੀ ਨਾਲ ਕਰ ਲੈਂਦੀਆਂ ਨੇ, ਪਿੱਛੋਂ ਚੱਕ ਕੇ ਦੋਸ਼ ਸਾਰਾ ਬੰਦੇ ਦੇ ਸਿਰ ਮੜ੍ਹ ਦੇਣਗੀਆਂ। ਬੀਬੀ ਜੀ, ਤੁਸੀਂ ਤਿੰਨ ਵਿਆਹ ਕਰਾਏ, ਥੋੜ੍ਹੇ ਆ ਤਿੰਨ ਵਿਆਹ? ਚੱਲ ਬਾਬੇ ਨੇ ਕਹਿ ਤਾ ਪੰਜ ਆ, ਵੀ ਦੋ ਲੁਕੇ ਛੁਪੇ ਵੀ ਰਹਿ ਗਏ ਹੋਣਗੇ। ਤਿੰਨ ਵਿਆਹ ਥੋੜ੍ਹੇ ਆ? ਜੇ ਤੁਸੀਂ ਕਹਿੰਦੇ ਹੋ ਵਿਧਵਾ ਨੂੰ ਲੋਕੀ ਜੀਣ ਨਹੀਂ ਦਿੰਦੇ, ਮੈਂ ਤੁਹਾਡੇ ਸਾਹਮਣੇ ਦੋ ਚਾਰ ਬੀਬੀਆਂ ਇਹੋ ਜਿਹੀਆਂ ਲਿਆ ਕੇ ਖੜ੍ਹੀਆਂ ਕਰ ਦਿੰਨਾ, ਜਿਹੜੀਆਂ ਭਰ ਜਵਾਨੀ ਦੇ ਵਿੱਚ, ਜਿਨ੍ਹਾਂ ਦੀ ਗੋਦ 'ਚ ਸਿਰਫ 5-5 ਸਾਲਾਂ ਦੇ ਜਵਾਕ ਸੀਗੇ, ਕਿਸੇ ਦੇ ਗੋਦ 'ਚ ਸਾਲ 1.5 ਸਾਲ ਦਾ ਜਵਾਕ ਸੀਗਾ, ਉਹ ਵਿਚਾਰੀਆਂ ਭਰ ਜਵਾਨੀ 'ਚ ਵਿਧਵਾ ਹੋ ਗਈਆਂ, ਪਰ ਉਹਨਾਂ ਨੇ ਆਪਦਾ ਸਹੁਰਾ ਪਰਿਵਾਰ ਨਹੀਂ ਛੱਡਿਆ, ਆਪਦਾ ਸਹੁਰੇ ਪਰਿਵਾਰ 'ਚ ਰਹਿ ਕੇ ਆਪਦੇ ਬੱਚੇ ਜਵਾਨ ਕੀਤੇ, ਪੂਰੀਆਂ ਇੱਜ਼ਤਦਾਰ ਬਣ ਕੇ ਰਹੀਆਂ। ਅੱਜ ਉਹਨਾਂ ਦੇ ਘਰ ਵੇਖ ਭਾਗ ਲੱਗੇ ਪਏ ਆ। ਤੇ ਤੂੰ ਬੀਬੀ ਕਹਿੰਦੀ ਵਿਧਵਾ ਨੂੰ ਕੋਈ ਜਿਉਣ ਨਹੀਂ ਦਿੰਦਾ। ਮੈਂ ਇਹ ਗੱਲ ਦੀ ਗਰੰਟੀ ਲੈਨਾ, ਮੈਂ ਇਹ ਗੱਲ ਦਾਅਵੇ ਨਾਲ ਲਿਖ ਕੇ ਕਹਿਣਾ ਕਿ ਔਰਤ ਦੇ ਵਿੱਚ ਜੁਰਤ ਹੋਵੇ, ਔਰਤ ਬਿਲਕੁਲ ਸਹੀ ਹੋਵੇ ਕਰੈਕਟਰ ਦੀ, ਕੋਈ ਬੰਦਾ ਉਹਨੂੰ ਹੱਥ ਲਾਏ ਜਾਂ ਓਏ ਵੀ ਕਹਿ ਜੇ ਨਾ ਬਈ, ਇੰਨੀ ਕਿਸੇ ਬੰਦੇ ਦੀ ਔਕਾਤ ਨਹੀਂ ਹੈ। ਔਰਤ ਦੀ ਸਹਿਮਤੀ ਤੋਂ ਬਿਨਾਂ ਬੰਦਾ ਔਰਤ ਦੇ ਨੇੜੇ ਨਹੀਂ ਜਾਂਦਾ। ਫਿਰ ਬੀਬੀ ਕਹਿੰਦੀ ਅਖੇ ਦਾਜ ਮੰਗਦਾ। ਬੀਬੀ ਜੀ, ਇੱਕ ਪਾਸੇ ਤੁਸੀਂ ਆਪ ਕਹਿੰਦੇ ਪਏ ਜੀ ਮੇਰੇ ਤਾਂ ਖਾਤੇ ਹੀ ਨਿੱਲ ਆ, ਮੇਰੇ ਤਾਂ ਖਾਤਿਆਂ 'ਚ ਰੁਪਈਆ ਹੀ ਨਹੀਂ ਹੈਗਾ, ਮੈਂ ਤਾਂ ਗਰੀਬਣੀ ਆ। ਜਦੋਂ ਬੀਬੀ ਜੀ ਤੁਸੀਂ ਗਰੀਬਣੀ ਜੇ, ਤੇ ਫਿਰ ਉਹਨੂੰ ਵੀ ਦਿਸਦਾ ਸੀਗਾ, ਖੇੜੀ ਵਾਲੇ ਨੂੰ ਵੀ, ਵੀ ਇਹਨਾਂ ਕੋਲ ਡੱਕਾ ਹੈ ਨਹੀਂ, ਤੇਰੇ ਤੋਂ ਮੰਗਣਾ ਉਹਨੇ ਕੀ ਸੀਗਾ ਫਿਰ? ਜੇ ਉਹਨੇ ਤੇਰੇ ਤੋਂ ਮੰਗਿਆ, ਕੋਈ ਤੁਹਾਡੇ ਕੋਲ ਰਿਕਾਰਡਿੰਗ ਰਿਕੂਰਡਿੰਗ ਹੋਣੀ ਆ, ਕੋਈ ਤੁਹਾਡੇ ਕੋਲ ਵੀਡੀਓ ਹੋਣੀ ਆ, ਉਹ ਜੱਗ ਜ਼ਾਹਿਰ ਕਰ ਦਿਓ, ਕਿਉਂਕਿ ਹੁਣ ਤੁਹਾਡਾ ਮਸਲਾ ਘਰ ਦਾ ਤਾਂ ਰਹਿ ਨਹੀਂ ਗਿਆ। ਤੁਸੀਂ ਆਪ ਇੰਟਰਵਿਊ 'ਚ ਕਹਿਣ ਡਏ ਜੇ ਵੀ ਮਸਲਾ ਘਰ ਦਾ ਸਿਰਫ ਉਦੋਂ ਤੱਕ ਘਰੇ ਹੁੰਦਾ ਜਦੋਂ ਤੱਕ ਘਰ 'ਚ ਲੜਾਈ ਰਵੇ। ਜਦੋਂ ਇਹ ਲੜਾਈ ਘਰੋਂ ਬਾਹਰ ਨਿਕਲ ਜੇ, ਫਿਰ ਇਹ ਮਸਲਾ ਲੋਕਾਂ ਦਾ ਬਣ ਜਾਂਦਾ। ਮੈਂ ਤੁਹਾਡੀ ਗੱਲ ਦੇ ਵਿੱਚ ਬੋਲਣਾ ਨਹੀਂ ਸੀਗਾ। ਰਾਤ ਨਾ ਇੱਕ ਦੋ ਬੀਬੀਆਂ ਬੜੀਆਂ ਮੱਛਰਦੀਆਂ ਸੀਗੀਆਂ ਕਿ ਬੀਬੀ ਤੇ ਐਵੇਂ ਦੋਸ਼ ਲਾਉਣ ਡਏ ਜੇ, ਤੇ ਅੱਜ ਉਹ ਬੀਬੀਆਂ ਪਤਾ ਨਹੀਂ ਕਿੱਥੇ ਨੇ। ਜੇ ਉਹਨਾਂ ਦੇ ਘਰ ਵਾਲੇ ਸੁਣਦੇ ਨੇ ਜਾਂ ਉਹ ਬੀਬੀਆਂ ਸੁਣਦੀਆਂ ਤਾਂ ਮੈਨੂੰ ਇੱਕ ਵਾਰੀ ਫੋਨ ਜ਼ਰੂਰ ਲਾਉਣ। ਮੈਂ ਤਰਕ ਤੇ ਗੱਲ ਕਰਾਂਗਾ, ਆਪਾਂ ਕਦੀ ਕਿਸੇ ਨੂੰ ਗਲਤ ਨਹੀਂ ਬੋਲੇ। ਆਪਾਂ ਭੈਣ ਜੀ ਕਹਿ ਕੇ ਗੱਲ ਉਦੋਂ ਕੀਤੀ ਸੀ ਤੇ ਭੈਣ ਜੀ ਕਹਿ ਕੇ ਗੱਲ ਮੈਂ ਅੱਜ ਕਰੂੰਗਾ, ਪਰ ਮੈਂ ਗੱਲ ਤਰਕ ਤੇ ਕਰੂੰਗਾ। ਫਿਰ ਬੀਬੀ ਜੀ, ਤੁਸੀਂ ਫਤਿਹਗੜ੍ਹ ਆ ਕੇ ਕਿਉਂ ਰਹਿਣ ਲੱਗੇ? ਕੀ ਚੱਕਰ ਬਣ ਗਿਆ ਸੀ ਤੁਹਾਡਾ ਪਿੰਡ 'ਚ? ਮਾੜਾ ਜਿਹਾ ਤੁਸੀਂ ਉਹ ਵੀ ਦੱਸ ਦਿਓ ਵੀ ਸਾਰਾ ਪਿੰਡ ਤੁਹਾਡੇ ਖਿਲਾਫ ਕਿਉਂ ਬੋਲਦਾ, ਇੱਕ ਵੀ ਬੰਦਾ ਤੁਹਾਡੇ ਨਾਲ ਤੁਰ ਕੇ ਰਾਜੀ ਨਹੀਂ। ਕੀ ਗੱਲ ਬੀਬੀ ਜੀ, ਕੀ ਹੋ ਗਿਆ ਇਹੋ ਜਿਹਾ? ਚਲੋ ਖੇੜੀ ਵਾਲਾ ਤਾਂ ਮਲੰਗ ਆ, ਛੱਡੋ ਗੱਲ, ਖੇੜੀ ਵਾਲੇ ਤੋਂ ਆਪਾਂ ਕੀ ਲੈਣਾ।
ਖੇੜੀ ਵਾਲਾ ਗਲਤ ਆ, ਆਪਾਂ ਵੀ ਕਹਿੰਦੇ ਆ ਯਾਰ ਗਲਤ ਆ, ਤੁਹਾਡੀ ਗੱਲ ਵੱਡੀ ਕਰਤੀ। ਤੇ ਤੁਹਾਡਾ ਫਿਰ ਸਾਰਾ ਪਿੰਡ ਹੀ ਗਲਤ ਹੋ ਗਿਆ ਜਿਹੜਾ ਤੁਹਾਡੇ ਖਿਲਾਫ ਬੋਲਦਾ। ਇੱਕ ਵੀ ਬੰਦਾ ਤੁਹਾਡੇ ਨਾਲ ਤੁਰ ਕੇ ਨਹੀਂ ਰਾਜੀ। ਪਹਿਲਾਂ ਤੁਹਾਡਾ ਪਿੰਡ 'ਚੋਂ ਸਰਪੰਚ ਨਾਲ ਵੀ ਰੌਲਾ ਪਿਆ ਰਿਹਾ, ਹੁਣ ਤੁਸੀਂ ਫਤਿਹਗੜ੍ਹ ਸਾਹਿਬ ਆ ਕੇ ਰਹਿਣ ਲੱਗ ਗਏ ਹੋ। ਕੀ ਚੱਕਰ ਹੋ ਗਿਆ ਬੀਬੀ ਜੀ, ਪਿੰਡ ਕਿਉਂ ਛੱਡਣਾ ਪੈ ਗਿਆ? ਫਿਰ ਤੁਸੀਂ ਕਹਿੰਦੇ ਹੋ ਕਿ ਮੈਂ ਆਪਦੇ ਘਰ ਵਾਲੇ ਦੀ ਪੋਸਟਮਾਰਟਮ ਰਿਪੋਰਟ ਸਾਂਭ ਕੇ ਰੱਖੀ ਆ। ਬੀਬੀ ਜੀ, ਕਿਹੜੇ ਡਰ ਤੋਂ ਸਾਂਭ ਕੇ ਰੱਖੀ ਆ? ਕਿਉਂਕਿ ਲੋਕੀ ਇਹ ਗੱਲ ਕਹਿੰਦੇ ਸੀਗੇ ਕਿ ਤੁਹਾਡਾ ਜਿਹੜਾ ਤੀਸਰਾ ਘਰ ਵਾਲਾ ਸੀ, ਉਹ ਦਵਾਈ ਪੀ ਕੇ ਮਰ ਗਿਆ ਸੀ। ਦਵਾਈ ਪੀ ਕੇ ਕਿਉਂ ਮਰ ਗਿਆ ਸੀ? ਅਖੇ ਜਿਹੜੇ ਗੈਰ ਮਰਦ ਸੀਗੇ, ਉਹਨਾਂ ਦਾ ਤੁਹਾਡੇ ਘਰ 'ਚ ਆਉਣਾ ਜਾਣਾ ਬਹੁਤ ਸੀਗਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਤੁਹਾਡੇ ਬੜੇ ਕਰੀਬੀ ਸੱਜਣ ਕਹਿੰਦੇ ਆ। ਤੇ ਫਿਰ ਤੁਸੀਂ ਉਸ ਚੀਜ਼ ਦੀ ਪੋਸਟਮਾਰਟਮ ਰਿਪੋਰਟ ਬਣਾਈ ਕਿ ਕੱਲ੍ਹ ਨੂੰ ਗੱਲ ਕਿਤੇ ਮੇਰੇ ਤੇ ਨਾ ਆ ਜੇ। ਤੇ ਸਾਰਾ ਪਿੰਡ ਇਹ ਗੱਲ ਕਹਿੰਦਾ, ਸਾਰਾ ਪਿੰਡ ਇਹ ਗੱਲ ਕਹਿੰਦਾ ਕਿ ਬੀਬੀ ਦਾ ਘਰ ਵਾਲਾ ਦਵਾਈ ਪੀ ਕੇ ਮਰਿਆ। ਕਿਹੜੀ ਗੱਲੋਂ ਮਰਿਆ? ਕਿਉਂਕਿ ਬੀਬੀ ਜੀ ਦੀ ਆਉਣੀ ਜਾਣੀ ਬਾਹਰ ਹੋਰਾਂ ਬੰਦਿਆਂ ਨਾਲ ਸੀ। ਫਿਰ ਬੀਬੀ ਜੀ ਆਪ ਕਹਿੰਦੇ ਆ ਕਿ ਮੈਂ ਤਾਂ ਭਾਈ ਵਿਧਵਾ ਹੋ ਗਈ ਸੀ, ਮੇਰੇ ਕਰੈਕਟਰ ਤੇ ਉਂਗਲਾਂ ਉੱਠ ਰਹੀਆਂ ਸੀ, ਵਿਧਵਾ ਫਿਰ ਕੀ ਕਰੇ, ਕੀ ਕਰੇ। ਬੀਬੀ ਜੀ, ਕੀ ਗੱਲ, ਜਿਹੜੀਆਂ ਵਿਧਵਾ ਹੁੰਦੀ ਉਹਨਾਂ ਦੀ ਸਮਾਜ 'ਚ ਇੱਜ਼ਤ ਨਹੀਂ ਹੁੰਦੀ? ਬੀਬੀ ਜੀ ਆਪ ਕਹਿੰਦੇ ਪਏ ਆ ਭਾਈ ਮੈਂ ਤਾਂ ਗਰੀਬਣੀ ਆ, ਮੇਰੇ ਕੋਲ ਤਾਂ 1 ਰੁਪਈਆ ਨਹੀਂ। ਤੇ ਬੀਬੀ ਜੀ ਲੀਡਰੀ ਤੁਸੀਂ ਸਾਰੇ ਪੰਜਾਬ ਦੀ ਕਰਦੇ ਆ ਜੀ। ਜਿੱਥੇ ਕਿਤੇ ਕੋਈ ਪ੍ਰੋਗਰਾਮ ਹੋਵੇ ਤਾਂ ਤੁਹਾਨੂੰ ਸਟੇਜ ਮਿਲਣੀ ਚਾਹੀਦੀ, ਤੁਹਾਨੂੰ ਮਾਈਕ ਮਿਲਣਾ ਚਾਹੀਦਾ, ਤੁਸੀਂ ਉੱਥੇ ਹੀ ਪਹੁੰਚ ਜਾਂਦੇ ਜੇ। ਸਾਡੇ ਵਰਗਿਆਂ ਨੇ ਕਿਤੇ ਚੰਡੀਗੜ੍ਹ ਤੱਕ ਜਾਣਾ ਹੋਵੇ ਤਾਂ ਸੋਚ ਪੈ ਜਾਂਦੀ ਵੀ ਜੇਬ 'ਚ 5000 ਰੁਪਈਆ ਹੋਵੇ ਤਾਂ ਭਰਾਵਾ ਫੇਰ ਹੀ ਚੰਡੀਗੜ੍ਹ ਜਾਵਾਂਗੇ, ਇੰਨਾ ਤੇਲ ਦਾ ਤੇ ਟੋਲ ਟੈਕਸ ਦਾ ਰਾਜ ਖਰਚਾ ਹੋ ਜਾਣਾ। ਚਲੋ ਮੰਨਦੇ ਹਾਂ ਤੁਹਾਨੂੰ ਟੋਲ ਟੈਕਸ ਤੁਹਾਨੂੰ ਮਾਫ ਹੋਣਗੇ, ਪਰ ਬੀਬੀ ਜੀ ਇੰਨਾ ਤੇਲ ਕਿੱਥੋਂ ਪਵਾਉਂਦੇ ਜੀ ਗੱਡੀਆਂ 'ਚ? ਤੁਸੀਂ ਤਾਂ ਰੋਜ਼ਾਨਾ ਕਿਤੇ ਨਾ ਕਿਤੇ ਤੁਰੇ ਰਹਿੰਦੇ ਜੇ, ਤੁਸੀਂ ਤਾਂ ਕੋਈ ਸਟੇਜ ਛੱਡਦੇ ਹੀ ਨਹੀਂਗੇ। ਗਰੀਬ ਬੰਦੇ ਦੀ ਰੋਟੀ ਨਹੀਂ ਪੂਰੀ ਹੁੰਦੀ ਤੇ ਤੁਸੀਂ ਸਟੇਜਾਂ ਤੇ ਜਾ ਕੇ ਲੀਡਰੀਆਂ ਕਰਦੇ ਜੇ। ਅਸਲ 'ਚ ਗੱਲ ਪਤਾ ਕੀ ਸੀ ਬੀਬੀ, ਤੁਹਾਡਾ ਉਹ ਸੁਪਨਾ ਨਹੀਂ ਪੂਰਾ ਹੋਇਆ, ਤੁਹਾਡੇ ਤੋਂ ਆਸ਼ਰਮ ਤੇ ਕਬਜ਼ਾ ਕਰਨ ਦਾ ਸੁਪਨਾ ਨਹੀਂ ਪੂਰਾ ਹੋਇਆ, ਜਿਹੜਾ ਤੁਸੀਂ ਚਾਹੁੰਦੇ ਸੀ ਕਿ ਜਿਹੜਾ ਖੇੜੀ ਵਾਲਾ ਇਹ ਮੇਰੇ ਹੱਥ ਦੀ ਕਠਪੁਤਲੀ ਬਣੇ, ਜਿਵੇਂ ਮੈਂ ਕਹਾਂ ਉਵੇਂ ਕਰੇ, ਮੇਰੇ ਅੱਗੇ ਪਿੱਛੇ ਘੁੰਮੇ ਤੇ ਹੌਲੀ ਹੌਲੀ ਮੈਂ ਐਮਐਲਏ ਦਾ ਇਲੈਕਸ਼ਨ ਲੜਾਂ। ਤੁਹਾਡੇ ਦਿਲ 'ਚ ਇਹ ਗੱਲ ਹੈਗੀ ਸੀ ਬੀਬੀ ਜੀ, ਹੁਣ ਤੁਸੀਂ ਮੰਨੋ ਚਾਹੇ ਨਾ ਮੰਨੋ, ਤੁਸੀਂ ਐਮਐਲਏ ਦਾ ਇਲੈਕਸ਼ਨ ਲੜਨ ਨੂੰ ਫਿਰਦੇ ਸੀਗੇ ਖੇੜੀ ਵਾਲੇ ਦੇ ਸਿਰ ਤੇ, ਕਿਉਂਕਿ ਤੁਹਾਨੂੰ ਪਤਾ ਸੀ ਖੇੜੀ ਵਾਲੇ ਨੂੰ ਫੰਡ ਫੁੰਡ ਵਾਹਵਾ ਆਉਂਦਾ ਆ, ਫੰਡ ਫੁੰਡ ਸਾਰਿਆਂ ਨੂੰ ਪਤਾ ਵੀ ਚੱਲ ਉਹਨੂੰ ਆਉਂਦਾ ਹੀ ਆ, ਚਲ ਤਾਂ ਉਹ ਫੰਡ ਫੁੰਡ ਨਾਲ ਇੱਧਰ ਕਰ ਕੁਰ ਕੇ ਸੈਟਿੰਗ ਵੈਟਿੰਗ ਤੇ ਖੇੜੀ ਵਾਲੇ ਨੂੰ ਲੈ ਕੇ ਨਾਲ ਤੇ ਮੈਂ ਲੜੂੰਗੀ ਇਲੈਕਸ਼ਨ ਤੇ ਮੈਂ ਬਣੂੰਗੀ ਐਮਐਲਏ। ਤੁਹਾਡੀ ਸੋਚ ਸੀ ਐਮਐਲਏ ਬਣਨ ਦੀ, ਠੀਕ ਆ ਬੀਬੀ ਜੀ? ਤੇ ਤੁਹਾਡੇ ਪਿੰਡ ਚੋਂ ਜੋ ਜੋ ਜਾਣਕਾਰੀ ਅਸੀਂ ਇਕੱਠੀ ਕੀਤੀ ਆ, ਉਹ ਅਸੀਂ ਨਸ਼ਰ ਨਹੀਂ ਕਰਨਾ ਚਾਹੁੰਦੇ। ਚਲੋ ਛੱਡੋ, ਅਸੀਂ ਤੁਹਾਡੇ ਕੋਈ ਚਰਿੱਤਰ ਤੇ ਨਹੀਂ ਗੱਲ ਕਰਨਾ ਚਾਹੁੰਦੇ, ਤੁਸੀਂ ਫਿਰ ਵੀ ਵੱਡੀ ਉਮਰ ਦੇ ਜੀ ਮੇਰੇ ਨਾਲੋਂ। ਪਰ ਬੀਬੀ ਜੀ, ਮੈਂ ਇਹ ਵੀਡੀਓ ਤਾਂ ਪਾਈ ਆ ਕਿਉਂਕਿ ਪੰਜਾਬ ਦੇ ਵਿੱਚ ਬੜੀਆਂ ਸੱਸਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਜਵਾਈਆਂ ਦੇ ਘਰ ਉਜਾੜੇ ਆ, ਜਵਾਈਆਂ ਦੇ ਨੱਕ ਵਿੱਚ ਦਮ ਕੀਤਾ ਹੋਇਆ। ਬੀਬੀ ਜੀ, ਤੁਸੀਂ ਤਾਂ ਤਿੰਨ ਵਿਆਹ ਕਰਾ ਲਏ, ਤੁਸੀਂ ਸਾਰੇ ਪੱਤਣ ਤਰ ਲਏ, ਦੁਨੀਆ ਦੇ ਰੰਗ ਵੇਖ ਲਏ। ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ ਬੜੇ ਸਤਿਕਾਰ ਨਾਲ ਕਿ ਆਪਦੀ ਧੀ ਦਾ ਘਰ ਨਾ ਉਜਾੜੋ, ਕਿਉਂਕਿ ਜਦੋਂ ਬੰਦੇ ਦਾ ਇੱਕ ਤੋਂ ਬਾਅਦ ਦੂਜਾ ਵਿਆਹ ਹੁੰਦਾ ਤਾਂ ਬੰਦੇ ਦੀ ਸਮਾਜ ਵਿੱਚ ਇੱਜ਼ਤ ਘਟਣੀ ਸ਼ੁਰੂ ਹੋ ਜਾਂਦੀ ਹੈ। ਚਲੋ ਕਿਸੇ ਦਾ ਮਜਬੂਰੀ ਨਾਲ ਵਿਆਹ ਹੋਵੇ, ਉਹ ਗੱਲ ਵੱਖਰੀ ਆ, ਪਰ ਤਿੰਨ ਤਿੰਨ ਵਿਆਹ ਕਰਾਉਣੇ ਇਹ ਕੋਈ ਸੋਭਾ ਨਹੀਂ ਦਿੰਦੇ। ਜੇ ਤੁਹਾਡਾ ਵਿਆਹ 22 ਦਿਨਾਂ 'ਚ ਟੁੱਟ ਗਿਆ, ਤੁਸੀਂ ਕਹਿੰਦੇ ਜੀ ਉਹ ਬੰਦਾ ਨਹੀਂ ਸਹੀ ਸੀ। ਜਿਹੜੇ ਟਾਈਮ 'ਚ ਤੁਹਾਡਾ ਵਿਆਹ ਹੋਇਆ ਸੀ ਨਾ ਬੀਬੀ, ਤੁਹਾਡੀ ਨੌਲੇਜ ਵਾਸਤੇ ਦੱਸ ਰਿਹਾ ਮੈਂ ਗੱਲ, ਉਸ ਟਾਈਮ ਤੇ ਜਿਹੜੀਆਂ ਬੀਬੀਆਂ ਵਿਆਹੀਆਂ ਜਾਂਦੀਆਂ ਸੀ, ਉਹ ਬੀਬੀਆਂ ਦੇ ਘਰ ਵਾਲੇ, ਕਈ ਬੀਬੀਆਂ ਦੇ ਘਰ ਵਾਲੇ ਐਡੇ ਕੁ ਸ਼ਰਾਬੜ ਸੀਗੇ, ਦਾਰੂ ਪੀ ਕੇ ਨਿੱਤ ਆਪਦੀ ਘਰ ਵਾਲੀ ਭੜਕਾਉਂਦੇ ਸੀ, ਨਿੱਤ ਫੈਂਟੀ ਚਾੜ੍ਹਦੇ ਸੀਗੇ।
ਪਰ ਉਹ ਬੀਬੀਆਂ ਨਾ ਤਾਂ ਪੇਕਿਆਂ ਨੂੰ ਕੁਝ ਦੱਸਦੀਆਂ ਸੀ ਕਦੇ, ਨਾ ਆਂਢ ਗੁਆਂਢ 'ਚ ਦੱਸਦੀਆਂ ਸੀ ਤੇ ਨਾ ਹੀ ਲੜ ਕੇ ਪੇਕੇ ਜਾਂਦੀਆਂ ਸੀ। ਉਹ ਬੀਬੀਆਂ ਇੱਕੋ ਗੱਲ ਕਹਿੰਦੀਆਂ ਹੁੰਦੀਆਂ ਸੀ, ਜਿਹਦੇ ਲੜ ਲੱਗ ਗਈਆਂ ਉਹਦੇ ਚੁੱਲ੍ਹੇ ਤੇ ਮਰਨਾ, ਉਹਦੇ ਬੂਹੇ ਅੱਗੇ ਮਰਨਾ, ਅਸੀਂ ਇਹਨਾਂ ਨੂੰ ਛੱਡ ਕੇ ਨਹੀਂ ਜਾਣਾ। ਤੇ ਤੁਸੀਂ ਬੀਬੀ ਜੀ 22 ਦਿਨਾਂ 'ਚ ਆਪਦਾ ਸਬਰ ਤੋੜ ਲਿਆ, 22 ਦਿਨਾਂ 'ਚ ਬੰਦਾ ਛੱਡਤਾ। ਬਹੁਤ ਬੀਬੀਆਂ ਭੈਣਾਂ ਪੰਜਾਬ ਦੀਆਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਵਿਆਹੀਆਂ ਗਈਆਂ ਸੀ ਸ਼ਰਾਬੜਾਂ ਨਾਲ, ਨਸ਼ੇੜੀਆਂ ਨਾਲ, ਮਾੜੇ ਬੰਦਿਆਂ ਨਾਲ। ਉਹਨਾਂ ਨੇ ਸਾਰੀ ਸਾਰੀ ਉਮਰ ਉਹਨਾਂ ਬੰਦਿਆਂ ਨਾਲ ਕੱਟੀ ਆ। ਕਾਹਦੇ ਵਾਸਤੇ? ਕਿ ਮੇਰੇ ਮਾਂ ਪਿਓ ਦੀ ਇੱਜ਼ਤ ਨਾ ਖਰਾਬ ਹੋਵੇ, ਮੇਰੇ ਭਰਾਵਾਂ ਦੀ ਇੱਜ਼ਤ ਨਾ ਖਰਾਬ ਹੋਵੇ, ਜਿਹਦੇ ਮੈਨੂੰ ਲੜ ਲਾ ਕੇ ਤੋਰਤਾ, ਅਸੀਂ ਉਹਨਾਂ ਦੀ ਬਣ ਕੇ ਰਹਿਣਾ। ਬੀਬੀ ਜੀ, ਤੁਸੀਂ ਤਾਂ ਭਲੇ ਸਮੇਂ 'ਚ ਤਿੰਨ ਤਿੰਨ ਵਿਆਹ ਕਰਾ ਲਏ, ਕਿਹੜਾ ਮੈਡਲ ਪਾਈਏ ਤੁਹਾਡੇ ਗਲ 'ਚ? ਜੇ ਖੇੜੀ ਵਾਲਾ ਲੁੱਚਾ, ਖੇੜੀ ਵਾਲਾ ਮਲੰਗ ਆ, ਖੇੜੀ ਵਾਲਾ ਨਸ਼ੇੜੀ ਆ, ਤਾਂ ਫਿਰ ਬੀਬੀ ਜੀ ਘੱਟ ਤਾਂ ਆਪਾਂ ਵੀ ਕਿਸੇ ਪਾਸਿਓਂ ਹੈ ਨਹੀਂਗੇ। ਮੇਰੀ ਇਹ ਬਸ ਆਹ ਲਾਸਟ ਵੀਡੀਓ ਆ, ਇਸ ਤੋਂ ਬਾਅਦ ਮੈਂ ਇਸ ਮੁੱਦੇ ਤੇ ਨਹੀਂ ਬੋਲਣਾ, ਕਿਉਂਕਿ ਮੇਰੇ ਕੋਲੇ ਹੋਰ ਭਰਾਵਾਂ ਭੈਣਾਂ ਦੀਆਂ ਕਹਾਣੀਆਂ ਬੜੀਆਂ ਆਈਆਂ ਪਈਆਂ, ਉਹ ਮੈਂ ਲੋਕਾਂ ਸਾਹਮਣੇ ਲਿਆਉਣੀਆਂ ਹੁੰਦੀਆਂ ਨੇ। ਤੇ ਜਿਹੜੀਆਂ ਬੀਬੀ ਦੀਆਂ ਰਾਤ ਸਪੋਰਟਰਾਂ ਦੋ ਬੜਾ ਤਰਕ ਤੇ ਗੱਲਾਂ ਕਰਨ ਨੂੰ ਕਹਿੰਦੀਆਂ ਸੀਗੀਆਂ, ਤੇ ਉਹ ਉਹਨਾਂ ਨਾਲ welcome ਆ ਬਈ, ਜਦੋਂ ਮਰਜ਼ੀ ਮੇਰੇ ਨਾਲ ਤਰਕ ਤੇ ਉਹ ਬੀਬੀਆਂ ਦੋਵੇਂ ਗੱਲਾਂ ਕਰ ਲੈਣ, ਜਿਹੜੀਆਂ ਰਾਤ ਭੁੜਕਦੀਆਂ ਸੀ ਬਹੁਤ ਜ਼ਿਆਦਾ। ਉਹਨਾਂ ਬੀਬੀਆਂ ਨੂੰ ਮੈਂ ਕਹਿੰਦਾ ਵੀ ਬੀਬੀਓ ਭੈਣੋ, ਕੋਈ ਗੱਲ ਨਹੀਂ, ਤੁਸੀਂ ਫੋਨ ਰਾਤ ਕੀਤਾ ਸੀਗਾ, ਮੇਰਾ ਨੰਬਰ ਚੱਲਦਾ, ਫੋਨ ਮੈਂ ਹੀ ਅਟੈਂਡ ਕਰਦਾ ਜ਼ਿਆਦਾਤਰ, ਤੇ ਮੈਂ ਤੁਹਾਡੇ ਨਾਲ ਤਰਕ ਤੇ ਗੱਲ ਜ਼ਰੂਰ ਕਰੂੰਗਾ। ਤੁਸੀਂ ਮੈਨੂੰ ਅਨਬਲੌਕ ਤਾਂ ਕਰੋ ਇੱਕ ਵਾਰੀ। ਜਿਹੜੀਆਂ ਰਾਤ ਤੁਸੀਂ ਸਹੁੰਆਂ ਖਾਂਦੀਆਂ ਸੀਗੀਆਂ ਕਿ ਬੀਬੀ ਤਾਂ ਇਦਾਂ ਹੋ ਹੀ ਨਹੀਂ ਸਕਦੀ, ਉਹ ਬੀਬੀ ਆਪਦੇ ਮੂੰਹੋਂ ਕਹਿਣ ਡਈ ਮੇਰੇ ਤਿੰਨ ਵਿਆਹ ਹੋਏ ਆ। ਹੁਣ ਦੱਸੋ, ਹੁਣ ਦੱਸੋ, ਚੱਪਣੀ 'ਚ ਨੱਕ ਡੋਬ ਕੇ ਕੌਣ ਮਰੂਗਾ? ਮੈਂ ਕਦੇ ਕੱਚੀ ਗੱਲ ਨਹੀਂ ਕਰਦਾ ਹੁੰਦਾ ਬਾਈ, ਮੈਂ ਕਦੇ ਕੱਚੇ ਮੁੱਦੇ ਨੂੰ ਹੱਥ ਹੀ ਨਹੀਂ ਪਾਉਂਦਾ। ਜਿੰਨਾ ਚਿਰ ਮੈਂ ਸਾਰੀ ਇਨਕੁਆਇਰੀ ਨਾ ਇਕੱਠੀ ਕਰ ਲਾਂ ਨਾ, ਓਨਾ ਚਿਰ ਮੈਂ ਕਦੇ ਕਿਸੇ ਮੁੱਦੇ ਬਾਰੇ ਨਹੀਂ ਬੋਲਦਾ ਹੁੰਦਾ। ਮੈਂ ਪਹਿਲਾਂ ਬੰਦੇ ਦੀਆਂ ਜੜ੍ਹਾਂ ਤੱਕ ਜਾਂਦਾ, ਉਸ ਤੋਂ ਬਾਅਦ ਉਸ ਮੁੱਦੇ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਣਾ ਹੁੰਦਾ ਬਾਈ। ਮੈਂ ਕਦੇ ਕੱਚੀ ਪੱਤਰਕਾਰੀ ਨਹੀਂ ਕੀਤੀ ਅਜੇ ਤੱਕ, ਤੇ ਮੈਂ ਇਸ ਕੰਮ ਵਾਸਤੇ ਵਿਹਲਾ ਹੀ ਆ। ਤੇ ਮੈਂ ਇਸ ਮੁੱਦੇ ਤੇ ਤਾਂ ਬੋਲਿਆ, ਨਹੀਂ ਤੇ ਮੈਨੂੰ ਕੋਈ ਬੋਲਣ ਦੀ ਲੋੜ ਨਹੀਂ ਸੀ। ਨਾ ਤਾਂ ਕੋਈ ਖੇੜੀ ਵਾਲਾ ਮੇਰੇ ਮਾਮੇ ਦਾ ਮੁੰਡਾ ਸੀ ਤੇ ਨਾ ਹੀ ਖੇੜੀ ਵਾਲੀ ਸੱਸ ਕੋਈ ਮੇਰੀ ਮਾਸੀ ਲੱਗਦੀ ਸੀਗੀ। ਮੈਂ ਇਸ ਮੁੱਦੇ ਤੇ ਸਿਰਫ ਤਾਂ ਬੋਲਿਆ ਕਿ ਪੰਜਾਬ ਦੇ ਵਿੱਚ ਬੜੀਆਂ ਸੱਸਾਂ ਇਹੋ ਜਿਹੀਆਂ ਹੈਗੀਆਂ ਨੇ ਜਿਨ੍ਹਾਂ ਨੇ ਜਵਾਈਆਂ ਦਾ ਜਿਉਣਾ ਹਰਾਮ ਕੀਤਾ। ਜਵਾਈ ਵਿਚਾਰੇ ਫੋਨ ਕਰਕੇ ਬੁੱਕ ਬੁੱਕ ਰੋਂਦੇ ਆ, ਓਏ ਸਾਡਾ ਘਰ ਸਾਡੀ ਸੱਸ ਨੇ ਉਜਾੜਤਾ। ਆਹ ਵੀਡੀਓ ਸ਼ੇਅਰ ਕਰਕੇ ਬੀਬੀ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਵੀ ਬੀਬੀ ਕਹਿੰਦੀ ਸੀ ਵੀ ਮੈਨੂੰ ਕੋਈ ਵੀ ਸਵਾਲ ਕਰ ਸਕਦਾ, ਮੈਂ ਜਵਾਬ ਦੇਵਾਂਗੀ। ਤੇ ਬੀਬੀ ਜੀ, ਇਹ ਮੇਰੇ ਸਵਾਲਾਂ ਦਾ ਜਵਾਬ ਦੇ ਦਿਓ ਜਿਹੜੇ ਮੈਂ ਤੁਹਾਨੂੰ ਪੁੱਛੇ ਆ। ਮੈਂ ਬੜੇ ਸਤਿਕਾਰ ਨਾਲ ਤੁਹਾਨੂੰ ਸਵਾਲ ਪੁੱਛੇ ਤੇ ਸਤਿਕਾਰ ਨਾਲ ਹੀ ਜਵਾਬ ਦੇ ਦਿਆ ਜੇ। ਤੇ ਜਿਹੜੀਆਂ ਉਹ ਇੱਕ ਦੋ ਸਮਰਥਨਾਂ ਸੀਗੀਆਂ ਤੇ ਉਹ ਇੱਕ ਵਾਰੀ ਮੈਨੂੰ ਫੋਨ ਜ਼ਰੂਰ ਕਰਨ ਭਾਈ, ਜਿਹੜੀਆਂ ਰਾਤ ਸਹੁੰਆਂ ਖਾਂਦੀਆਂ ਸੀ ਕਿ ਬੀਬੀ ਦਾ ਵਿਆਹ ਇੱਕ ਹੋਇਆ, ਹੁਣ ਬੀਬੀ ਕਹਿੰਦੀ ਮੇਰੇ ਤਿੰਨ ਵਿਆਹ ਹੋਏ ਆ। ਹੁਣ ਦੱਸੋ ਕਿ ਚੱਪਣੀ 'ਚ ਨੱਕ ਕੌਣ ਡਬੋਵੇ, ਮੈਂ ਡਬੋਵਾਂ ਜਾਂ ਤੁਸੀਂ ਡਬੋਣਾ?